ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਨੌਵਾਂ ਸੈੱਟ, ਉਹਦਾ ਦੂਜਾ ਪੈਰਾ ਕਰਨ ਲੱਗਿਆ, ਧਿਆਨ ਨਾਲ ਪੜ੍ਹੋ। ਕਹਿੰਦਾ, ਤਾਮਿਲਨਾਡੂ ਵਿੱਚ ਪੋਂਗਲ ਦਾ ਤਿਉਹਾਰ ਪੋਹ ਦੇ ਮਹੀਨੇ ਵਿੱਚ 4 ਦਿਨਾਂ ਲਈ ਮਨਾਇਆ ਜਾਂਦਾ ਹੈ। ਪੋਂਗਲ ਦੇ ਪਹਿਲੇ ਦਿਨ ਲੋਕ ਭੋਗੀ ਦਾ ਤਿਉਹਾਰ ਮਨਾਉਂਦੇ ਹਨ। ਸਾਰਾ ਘਰ ਸਾਫ਼ ਕੀਤਾ ਜਾਂਦਾ ਹੈ। ਇਸ ਨਾਲ ਵਾਤਾਵਰਨ ਸ਼ੁੱਧ ਹੁੰਦਾ ਹੈ। ਭੋਗੀ ਵਾਲੇ ਦਿਨ ਸ਼ਾਮ ਨੂੰ ਬੱਚੇ ਢੋਲ ਅਤੇ ਵਾਜੇ ਵਜਾ ਕੇ ਜਸ਼ਨ ਮਨਾਉਂਦੇ ਹਨ। ਪੋਂਗਲ ਦੇ ਦਿਨ ਘਰ ਅਤੇ ਵਿਹੜੇ ਨੂੰ ਰੰਗੋਲੀ ਨਾਲ ਸਜਾਇਆ ਜਾਂਦਾ ਹੈ। ਹਰ ਕੋਈ ਇਸ਼ਨਾਨ ਕਰਦਾ ਹੈ ਅਤੇ ਨਵੇਂ ਕੱਪੜੇ ਪਹਿਨਦਾ ਹੈ। ਠੀਕ ਹੈ ਬੇਟਾ। ਉਸ ਦਿਨ ਸਭ ਕੁਝ ਨਵਾਂ ਹੁੰਦਾ ਹੈ। ਵਿਹੜੇ ਵਿੱਚ ਚੁੱਲ੍ਹਾ ਜਗਾ ਕੇ ਨਵੇਂ ਭਾਂਡੇ ਵਿੱਚ ਪੋਂਗਲ ਪਕਾਇਆ ਜਾਂਦਾ ਹੈ। ਹਲਦੀ ਦਾ ਬੂਟਾ ਭਾਂਡੇ ਨਾਲ ਬੰਨ੍ਹਿਆ ਹੋਇਆ ਹੁੰਦਾ ਹੈ। ਨਵੀਂ ਫਸਲ ਦੇ ਚੌਲਾਂ ਨੂੰ ਗੰਨੇ ਦੇ ਰਸ ਵਿੱਚ ਪਕਾਇਆ ਜਾਂਦਾ ਹੈ। ਜਦੋਂ ਚੌਲ ਉਬਲਦੇ ਹਨ ਅਤੇ ਚੜ੍ਹ ਜਾਂਦੇ ਹਨ, ਫਿਰ ਇਸ ਵਿੱਚ ਦੁੱਧ ਪਾ ਅਤੇ ਚੜ੍ਹ, ਬੇਟਾ ਇੱਥੇ ਸ਼ਬਦ ਹੋਊਗਾ ਕੜ੍ਹ ਜਾਂਦੇ ਹਨ, ਫਿਰ ਇਸ ਵਿੱਚ ਦੁੱਧ ਪਾ ਦਿੰਦੇ ਹਨ। ਦੁੱਧ ਦੇ ਨਾਲ ਉਬਲਦਾ ਪੋਂਗਲ ਭਾਂਡੇ ਦੇ ਸਿਖਰ 'ਤੇ ਭਰ ਜਾਂਦਾ ਹੈ ਅਤੇ ਚਾਰੇ ਪਾਸੇ ਵਹਿ ਜਾਂਦਾ ਹੈ ਅਤੇ ਝੱਗ ਅਤੇ ਅੱਗ ਵਿੱਚ ਟਪਕਦਾ ਹੈ। ਉਸ ਸਮੇਂ ਆਲੇ ਦੁਆਲੇ ਇਕੱਠੇ ਹੋਏ ਲੋਕ ਖੁਸ਼ੀ ਨਾਲ ਨੱਚਦੇ ਹਨ, ਜੋਸ਼ ਨਾਲ ਚੀਕਦੇ ਹਨ, "ਪੋਂਗਲ, ਪੋਂਗਲ।" ਉਹ ਖੁਸ਼ੀ ਮਹਿਸੂਸ ਕਰਦੇ ਹਨ ਕਿ ਸੂਰਜ ਅਤੇ ਅਗਨੀ ਨੇ ਪੋਂਗਲ ਦੀ ਭੇਂਟ ਨੂੰ ਸਵੀਕਾਰ ਕਰ ਲਿਆ ਹੈ। ਤਾਂ ਬੇਟਾ, ਇਹ ਆਪਾਂ ਪੈਰਾ ਪੜ੍ਹ ਲਿਆ। ਹੁਣ ਬੇਟਾ, ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਨਹਾਉਣ ਤੋਂ ਬਾਅਦ ਹਰ ਕੋਈ ਕੀ ਪਹਿਨਦਾ ਹੈ? ਤਾਂ ਬੇਟਾ, ਪੁਰਾਣੇ ਕੱਪੜੇ, ਫਟੇ ਕੱਪੜੇ ਉਤਰਨ ਪਹਿਨਦੇ ਹਨ। ਅੱਗੇ ਹੈਗਾ ਨਵੇਂ ਕੱਪੜੇ ਪਹਿਨਦੇ ਹਨ। ਤਾਂ ਆਪਾਂ ਪੈਰੇ 'ਚ ਕੀਤਾ ਨਵੇਂ ਕੱਪੜੇ ਪਹਿਨਦੇ ਹਨ। ਅੱਗੇ ਹੈਗਾ, ਕਹਿੰਦਾ ਪੋਂਗਲ ਕਿਸ ਮਹੀਨੇ ਮਨਾਇਆ ਜਾਂਦਾ ਹੈ? ਪੋਹ, ਕੱਤਕ, ਫੱਗਣ, ਚੇਤ। ਤਾਂ ਆਪਾਂ ਪੈਰੇ 'ਚ ਪੜ੍ਹਿਆ ਪੋਹ ਦੇ ਮਹੀਨੇ ਮਨਾਇਆ ਜਾਂਦਾ ਹੈ। ਅੱਗੇ ਹੈਗਾ, ਅੱਗ ਦਾ ਸਮਾਨਾਰਥੀ ਸ਼ਬਦ ਕਿਹੜਾ ਨਹੀਂ ਹੈ?
ਹਾਂ ਬੇਟਾ, ਅੱਗ ਦਾ ਸਮਾਨਾਰਥੀ ਸ਼ਬਦ ਕਿਹੜਾ ਨਹੀਂ ਹੈ? ਤਾਂ ਬੇਟਾ, ਕਿਉਂਕਿ ਇਹ ਪੈਰਾ ਹਿੰਦੀ ਚੋਂ ਲਿਆ ਗਿਆ, ਉਹਦੇ 'ਚ ਇਹ ਹੈਗਾ ਅਨਲ। ਅਨਲ ਦਾ ਮਤਲਬ ਵੀ ਅੱਗ ਹੁੰਦਾ। ਪਾਵਸ, ਪਾਵਸ ਦਾ ਮਤਲਬ ਅੱਗ ਨਹੀਂ ਹੁੰਦਾ ਬੇਟਾ। ਇੱਕ ਹੈਗਾ ਪਾਵਕ, ਪਾਵਕ ਦਾ ਵੀ ਮਤਲਬ ਅੱਗ ਹੁੰਦਾ ਤੇ ਅੱਗ ਦਾ ਮਤਲਬ ਅੱਗ ਹੁੰਦਾ ਹੀ ਹੈ। ਤਾਂ ਇਸ ਕਰਕੇ ਆ ਪਾਵਸ B1 ਨੂੰ ਅਸੀਂ as a right answer ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅਗਲਾ ਸਵਾਲ ਆ ਗਿਆ, ਕਹਿੰਦਾ ਭੋਗੀ ਵਾਲੇ ਦਿਨ ਬੱਚੇ ਕੀ ਕਰਦੇ ਹਨ? ਤਾਂ ਬੇਟਾ, ਆਪਾਂ ਪੜ੍ਹਿਆ ਸੀ ਵੀ ਪੋਂਗਲ ਦੇ ਤਿਉਹਾਰ 'ਚ ਪਹਿਲੇ ਦਿਨ ਉਹ ਭੋਗੀ ਦਾ ਤਿਉਹਾਰ ਮਨਾਉਂਦੇ ਆ। ਤਾਂ ਉਹਦੇ ਵਿੱਚ ਆਪਾਂ ਪੜ੍ਹਿਆ ਸੀ ਉਹ ਢੋਲ ਤੇ ਸੰਗੀਤਕ ਸਾਜ਼ ਵਜਾ ਕੇ ਜਸ਼ਨ ਮਨਾਉਂਦੇ ਆ। A1 ਸਾਡਾ ਰਾਈਟ ਆਨਸਰ ਆਊਗਾ। ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਪੋਂਗਲ ਕਿੱਥੇ ਮਨਾਇਆ ਜਾਂਦਾ ਹੈ? ਤਾਂ ਬੇਟਾ, ਆਪਾਂ ਸ਼ੁਰੂ ਦੇ ਵਿੱਚ ਕੀਤਾ ਸੀਗਾ, ਠੀਕ ਹੈ, ਵੀ ਇਹ ਪੋਂਗਲ ਕਿੱਥੇ ਮਨਾਇਆ ਜਾਂਦਾ ਹੈ? ਕੋਲਕਾਤਾ, ਤਾਮਿਲਨਾਡੂ, ਦਿੱਲੀ, ਅਸਾਮ। ਤਾਂ ਤਾਮਿਲਨਾਡੂ ਦੇ ਵਿੱਚ ਪੋਂਗਲ ਹੈ ਜਿਹੜਾ ਮਨਾਇਆ ਜਾਂਦਾ ਪੈਰੇ ਅਨੁਸਾਰ, ਠੀਕ ਹੈ। ਤਾਂ ਇਹ ਵੱਖ-ਵੱਖ ਇਲਾਕਿਆਂ 'ਚ ਵੱਖ-ਵੱਖ ਤਿਉਹਾਰ ਆ ਜਿਹੜੇ ਇਹ ਮਨਾਏ ਜਾਂਦੇ ਆ। ਸੋ ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।